ਵਰਦੀ ਦੇ ਵਿੱਚ ਪੂਰੀ ਬਦਮਾਸ਼ੀ ਕਰਦੇ ਆ। ਰੋਕ ਕੇ ਕੁੱਟਿਆ ਇਹਨੂੰ, ਕੁੱਟਿਆ ਐਮਆਈਆਰ। ਉਹ ਬੰਦਾ ਇਹਨੂੰ ਲੈ ਕੇ ਆ ਰਿਹਾ ਕਿ ਵੀ ਤੂੰ ਆ, ਜਿਹੜਾ ਕਿ ਪੁਲਿਸ ਅਫਸਰ ਦਾ ਹੱਕ ਬਣਦਾ ਕਿ ਬੰਦੇ ਨੂੰ ਬੁਲਾਣਾ, ਚਲਾਨ ਕਰਨਾ, ਨਾ ਕਿ ਕੋਈ ਪ੍ਰਾਈਵੇਟ ਬੰਦਾ ਕਰ ਸਕਦਾ। ਠੀਕ ਹੈ, ਪ੍ਰਾਈਵੇਟ ਬੰਦਾ ਲੈ ਕੇ ਆਏ, ਉਹਦੇ ਬਾਅਦ ਉਹਨਾਂ ਨੇ ਇੰਨੀ ਬਦਮਾਸ਼ੀ ਕੀਤੀ, ਐਡੀ ਬਦਮਾਸ਼ੀ ਕੀਤੀ, ਕੋਈ ਹੱਦ ਨਹੀਂ। ਇਹ ਵਰਦੀ ਦੇ ਵਿੱਚ ਜਿਹੜੇ ਗੁੰਡੇ ਆ ਨਾ, ਇਹੋ ਜਿਹੇ ਗੁੰਡਿਆਂ ਨੂੰ ਪੰਜਾਬ ਪੁਲਿਸ ਤੋਂ ਬਾਹਰ ਕੱਢਣਾ ਚਾਹੀਦਾ।
ਕਿਹੜਾ ਈ ਰਿਕਸ਼ਾ ਜਾਂ ਕੋਈ ਹੋਰ?
ਸੀਗਾ ਜੀ, ਮਹਿੰਦਰਾ ਕੰਪਨੀ ਦਾ।
ਕਿਸ ਕਾਰਨ ਤੋਂ ਰੋਕਿਆ ਗਿਆ ਤੁਹਾਨੂੰ?
ਭਾਈ ਕੁਛ ਨਹੀਂ, ਮੇਰੀ ਗੱਡੀ ਸਾਈਡ ਤੇ ਸੀ ਤੇ ਉਹ ਚੱਲਦੇ ਚੱਲਦੇ ਨਾ ਰੇਸ ਛੱਡ ਦੇ ਰਹੀ ਸੀ। ਉਹ ਛੱਡ ਰਹੀ ਸੀ, ਫਿਰ ਚੱਲ ਰਹੀ ਸੀ, ਛੱਡ ਰਹੀ ਸੀ, ਫਿਰ ਚੱਲ ਰਹੀ ਸੀ। ਨਾਲ ਮੇਰੀ ਇੱਕ ਸਵਾਰੀ ਸੀਗੀ।
ਮਤਲਬ ਤੁਸੀਂ ਕਿਤੇ ਰੋਕੀ ਤਾਂ ਨਹੀਂ ਸੀਗੀ ਕੋਈ ਸਵਾਰੀ ਚੱਕਣ ਨੂੰ ਕਿਤੇ?
ਨਹੀਂ, ਨਜਾਇਜ਼ ਨਹੀਂ ਆਪਾਂ ਰੋਕੀ, ਜਿਵੇਂ ਚੱਲਦੇ ਚੱਲਦੇ ਬੰਦ ਹੋ ਰਹੀ ਸੀ। ਮਗਰ ਇੱਕ ਦੂਜਾ ਆਟੋ ਵਾਲਾ ਸੀਗਾ, ਉਹਨੂੰ ਮੈਂ ਕਿਹਾ ਕਿ ਚੱਲ ਮਾੜਾ ਜਿਹਾ ਧੱਕਾ ਲਾ ਦੇ, ਅੱਗੇ ਨੂੰ ਕਰ ਦੇ। ਉਹਨੇ ਮੈਨੂੰ ਵੀ ਰੋਕਿਆ, ਨਾਲੇ ਉਹਨੂੰ ਵੀ ਰੋਕਿਆ। ਉਸ ਤੋਂ ਬਾਅਦ ਇਹਨੇ ਮੈਨੂੰ ਪੁੱਠੇ ਸਿੱਧੇ ਗਾਲਾਂ ਕੱਢਣ ਲੱਗ ਗਿਆ, ਮਾਂ ਭੈਣ ਦੇ ਨਾਲ ਹੱਥ ਚੱਕਣ ਲੱਗ ਗਿਆ ਮੇਰੇ ਤੇ।
ਜੋ ਕਿ ਸਾਡੀ ਕਿਸੇ ਪ੍ਰਧਾਨਾਂ ਨਾਲ ਗੱਲ ਕਰਾ ਰਿਹਾ ਸੀਗਾ ਕਿ ਬਈ ਤੁਸੀਂ ਇਹ ਮੈਟਰ ਰਹਿਣ ਦਿਓ, ਤੁਸੀਂ ਗੱਲ ਕਰੋ, ਇਹਨਾਂ ਨੂੰ ਖਤਮ ਕਰ ਦਿਓ। ਠੀਕ ਹੈ, ਜੇ ਤੁਸੀਂ ਚੋਰ ਨਹੀਂ ਸੀਗੇ ਫਿਰ ਸਾਡੀ ਗੱਲ ਕਿਉਂ ਕਰਾਈ?
ਕੀ ਹੋਇਆ ਕੀ ਸੀ ਡਰਾਈਵਰ ਦੇ ਨਾਲ?
ਡਰਾਈਵਰ ਦੇ ਨਾਲ, ਉਹ ਡਰਾਈਵਰ ਸਾਈਡ ਤੇ ਖੜਾ ਸੀਗਾ, ਸਵਾਰੀ ਤੋਂ ਪੈਸੇ ਲੈ ਰਿਹਾ ਸੀਗਾ। ਪੈਸੇ ਲੈ ਕੇ ਜਿੱਦਾਂ ਹੀ ਨਿਕਲਿਆ, ਇਹ ਆਏ, ਆ ਕੇ ਬੈਠੇ ਆਟੋ 'ਚ, ਕਹਿੰਦੇ ਸਾਈਡ ਤੇ ਚਲੋ। ਸਾਈਡ ਤੇ ਗਏ, ਸਾਈਡ ਤੇ ਜਾ ਕੇ ਜਦੋਂ ਇਹਨੇ ਫੋਨ ਕਰਕੇ ਕਾਗਜ਼ ਮੰਗਾਉਣ ਦੀ ਕੋਸ਼ਿਸ਼ ਕੀਤੀ ਤਾਂ ਫੋਨ ਖੋਹ ਲਿਆ ਗਿਆ ਤੇ ਕੁੱਟਿਆ ਗਿਆ।
ਜਿਹੜੇ ਆਟੋ ਆ ਨਾ, ਇਹ ਪ੍ਰਸ਼ਾਸਨ ਦੇ ਜਿਹੜੇ ਸਤਿਕਾਰਯੋਗ ਨੇ, ਇਹਨਾਂ ਦੇ ਜਿਹੜਾ ਇਹਨਾਂ ਦਾ ਚਲਾਨ ਨਹੀਂ ਹੁੰਦਾ, ਉਹ ਬੰਦੇ ਇਹਨਾਂ ਨੇ ਖੜਾ ਕੇ ਇੰਟਰਵਿਊ ਦਵਾ ਰਹੇ ਆ। ਅੱਛਾ। ਆਪਣੇ ਆਪ ਨੂੰ ਸਾਫ ਸੁਥਰਾ ਸਾਬਿਤ ਕਰਨ ਨੂੰ। ਜਨਤਾ ਤੋਂ ਪੁੱਛੋ, ਜਿਨ੍ਹਾਂ ਨੇ ਮੂਹਰੇ ਮਾਰਿਆ, ਇਹਨਾਂ ਨੂੰ ਕੀ ਪੁੱਛ ਰਹੇ ਹੋ? ਇਹ ਤਾਂ ਡਰਦੇ ਮਾਰੇ ਉਹਨਾਂ ਨੂੰ ਬਿਆਨ ਦੇ ਰਿਹਾ ਕਿ ਭਈ ਮੇਰਾ ਚਲਾਨ ਨਾ ਹੋ ਜਾਵੇ।
ਥੱਪੜ ਮਾਰਨ ਦਾ, ਕੋਈ ਥੱਪੜ ਥੁੱਪੜ ਮਾਰਿਆ ਗਿਆ ਇਸ ਤਰ੍ਹਾਂ?
ਭਾਜੀ, ਮੈਂ ਕਹਿੰਦਾ, ਇਹ ਕਹਿੰਦੇ ਮੇਰੇ ਤਾਂ ਪ੍ਰੂਫ ਆ, ਮੈਂ ਨਾ ਇੱਕ ਵੀ ਪ੍ਰੂਫ ਦੇ ਦੇਣ, ਮੈਂ ਇਹਨਾਂ ਦਾ ਦੇਣਦਾਰ ਬੈਠਾ ਹਾਂ। ਮੈਂ ਤਾਂ ਇਹਨਾਂ ਦਾ ਚਲਾਨ ਵੀ ਨਹੀਂ ਇਵਨ ਕੀਤਾ ਜੀ। ਜਦੋਂ ਮੈਨੂੰ ਫੋਨ ਆ ਗਿਆ ਇਹਨਾਂ ਦੇ ਕਿਸੇ ਬੰਦੇ ਦਾ, ਉਹਨੇ ਮੇਰੇ ਸੀਨੀਅਰ ਨੇ ਕਿਹਾ ਵੀ ਭਾਜੀ ਕੋਈ ਨਹੀਂ, ਜਾਣ ਦਿਓ, ਮੈਂ ਘੂਰ ਦਿੰਦਾ। ਮੈਨੂੰ ਭੇਜ ਦਿੱਤਾ ਉਸ ਇਹਨੂੰ ਗਿਆ ਨੂੰ ਮੈਨੂੰ ਅੱਧਾ ਪੌਣਾ ਘੰਟਾ ਹੋ ਗਿਆ, ਉਸ ਤੋਂ ਬਾਅਦ ਆਏ ਆ ਇਹਨਾਂ ਦੇ। ਫੇਰ ਮੈਨੂੰ ਕਿਸੇ ਪ੍ਰਧਾਨ ਸਾਹਿਬ ਦਾ ਫੋਨ ਆਇਆ, ਮੇਰੇ ਕੋਲ ਆਹ ਨੰਬਰ ਆ, ਮੈਨੂੰ ਉਹਨਾਂ ਨੇ ਫੋਨ ਕੀਤਾ, ਕਹਿੰਦਾ ਮੈਂ ਤੁਹਾਡਾ ਕੰਟਰੋਲ ਰੂਮ ਦਾ ਨੰਬਰ ਲਿਆ ਵੀ ਸਾਡੇ ਬੰਦਿਆਂ ਨੂੰ ਤੁਸੀਂ ਇੱਦਾਂ ਕੀਤਾ। ਮੈਂ ਕਿਹਾ ਇੱਦਾਂ ਦੀ ਕੋਈ ਗੱਲ ਨਹੀਂ ਹੋਈ। ਕਹਿੰਦੇ ਚੱਲ ਮੇਰੇ ਨਾਲ ਗੱਲ ਕਰਾ ਦਿਓ। ਮੈਂ ਉੱਥੇ ਜਾ ਕੇ ਗੱਲ ਕਰਾਈ ਆ, ਇਹਨਾਂ ਨੇ ਪਤਾ ਨਹੀਂ ਉਹਨਾਂ ਕੀ ਗੱਲ ਕੀਤੀ ਕੀ ਨਹੀਂ ਕੀਤੀ। ਤੁਸੀਂ ਇਹ ਸੋਚੋ ਕਿ ਇਹਨਾਂ ਦਾ ਚਲਾਨ ਹੋਇਆ, ਮੈਂ ਇਹਨਾਂ ਦਾ ਵੀ ਨਹੀਂ ਕੀਤਾ ਜੀ। ਮੈਂ ਘੂਰ ਕੇ ਛੱਡਤਾ। ਇੱਕ ਵਾਰੀ ਵਾਰਨਿੰਗ ਕਰਤੀ ਵੀ ਦੁਬਾਰਾ ਆਏ, ਮੈਂ ਦੁਬਾਰਾ ਤੁਹਾਡਾ ਬੰਦ ਕਰੂੰਗਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ The Chirag News channel ਤੇ ਮੈਂ ਤੁਹਾਡਾ ਨਾਲ ਦੋਸਤ ਮਿਲਨ ਸਿੰਘ। ਇਸ ਸਮੇਂ ਅਸੀਂ ਵੇਰਕਾ ਚੌਂਕ ਦੇ ਵਿੱਚ ਮੁਲਾਜ਼ਮ ਦੇ ਜਿਹੜੇ ਚੌਂਕ ਦੇ ਵਿੱਚ ਅਸੀਂ ਮੁਲਾਜ਼ਮ ਜਿਹੜੇ ਨੇ ਤੈਨਾਤ ਰਹਿੰਦੇ ਨੇ ਚਲਾਨ ਕੱਟਣ ਨੂੰ, ਲੇਕਿਨ ਉਸ ਤੋਂ ਬਾਅਦ ਇੱਕ ਮਾਮਲਾ ਜੋ ਭਖਦਾ ਆ, ਗੱਲਬਾਤ ਕਰਾਂਗੇ। ਬਾਈ ਜੀ, ਕੀ ਮਾਮਲਾ ਕੀ ਹੋਇਆ ਸੀ ਅਕਸਰ?
ਦੇਖੋ ਜੀ, ਮਾਮਲਾ ਇਹ ਸੀਗਾ, ਸਾਡੇ ਨਾ ਆਟੋ ਚੱਲਦੇ 10-15, ਠੀਕ ਹੈ, ਤੇ ਆ ਮੇਰਾ ਬ੍ਰਦਰ ਹੈ, ਇਹ ਨਾ ਆਪਣੇ ਦਫ਼ਤਰੋਂ ਤੋਂ ਉੱਠ ਕੇ ਬੰਦੇ ਦਾ ਆਟੋ ਖਰਾਬ ਹੋ ਗਿਆ ਸੀਗਾ ਤੇ ਉੱਥੇ ਕੋਈ ਬੰਦਾ ਨਹੀਂ ਸੀਗਾ ਤੇ ਇਹ ਗਏ ਆਪਣੇ ਉੱਥੇ ਆਟੋ ਕੋਲ ਖੜ੍ਹ ਗਏ। ਠੀਕ ਹੈ, ਆਟੋ ਕੋਲ ਖੜ੍ਹ ਕੇ ਇਹਨਾਂ ਨੇ ਪ੍ਰਾਈਵੇਟ ਬੰਦਾ ਰੱਖਿਆ। ਪ੍ਰਾਈਵੇਟ ਬੰਦਾ ਜਿਹੜਾ ਰੱਖਿਆ ਆ, ਠੀਕ ਹੈ, ਉਹ ਬੰਦਾ ਇਹਨੂੰ ਲੈ ਕੇ ਆ ਰਿਹਾ ਕਿ ਵੀ ਤੂੰ ਆ, ਜਿਹੜਾ ਕਿ ਪੁਲਿਸ ਅਫਸਰ ਦਾ ਹੱਕ ਬਣਦਾ ਕਿ ਬੰਦੇ ਨੂੰ ਬੁਲਾਉਣਾ, ਚਲਾਨ ਕਰਨਾ, ਨਾ ਕਿ ਕੋਈ ਪ੍ਰਾਈਵੇਟ ਬੰਦਾ ਕਰ ਸਕਦਾ। ਠੀਕ ਹੈ, ਪ੍ਰਾਈਵੇਟ ਬੰਦਾ ਲੈ ਕੇ ਆਏ, ਉਹਦੇ ਬਾਅਦ ਉਹਨਾਂ ਨੇ ਇੰਨੀ ਬਦਮਾਸ਼ੀ ਕੀਤੀ, ਐਡੀ ਬਦਮਾਸ਼ੀ ਕੀਤੀ, ਕੋਈ ਹੱਦ ਨਹੀਂ। ਠੀਕ ਹੈ, ਇਹ ਵਰਦੀ ਦੇ ਵਿੱਚ ਜਿਹੜੇ ਗੁੰਡੇ ਆ ਨਾ, ਇਹੋ ਜਿਹੇ ਗੁੰਡਿਆਂ ਨੂੰ ਪੰਜਾਬ ਪੁਲਿਸ ਤੋਂ ਬਾਹਰ ਕੱਢਣਾ ਚਾਹੀਦਾ, ਨਹੀਂ ਤਾਂ ਆਉਣ ਵਾਲੇ ਕੁਝ ਟਾਈਮਾਂ ਦੇ ਵਿੱਚ ਬਹੁਤ ਸੇ ਪੁਲਿਸ ਅਫਸਰਾਂ ਦੇ ਧੱਕਾ ਕਰ ਸਕਦੇ।
ਬ੍ਰਦਰ, ਕੀ ਨਾਮ ਆ ਤੁਹਾਡਾ?
ਮੇਰਾ ਭਾਈ ਓਮਰਾਜ ਜੀ।
ਕੀ ਕਾਰਨ ਕੀ ਹੋਇਆ ਸੀ ਰੋਕਣ ਦਾ? ਕਿਹੜੇ ਏਐਸਆਈ ਸੀ?
ਮੇਰੀ ਗੱਡੀ ਬਿਲਕੁਲ ਸਾਈਡ ਤੇ ਸੀਗੀ ਤੇ ਮੈਂ ਆ ਰਿਹਾ ਸੀ, ਗੱਡੀ ਮੇਰੀ ਬੰਦ ਹੋ ਗਈ।
ਕਿਹੜੀ ਗੱਡੀ ਸੀ ਤੁਹਾਡੀ?
ਆਟੋ ਸੀਗਾ ਜੀ।
ਕਿਹੜਾ, ਈ ਰਿਕਸ਼ਾ ਜਾਂ ਕੋਈ ਕਿਸ ਕਾਰਨ ਤੋਂ ਰੋਕਿਆ ਗਿਆ ਤੁਹਾਨੂੰ?
ਈ ਰਿਕਸ਼ਾ ਸੀਗਾ ਜੀ, ਮਹਿੰਦਰਾ ਕੰਪਨੀ ਦਾ। ਭਾਈ ਕੁਛ ਨਹੀਂ, ਮੇਰੀ ਗੱਡੀ ਸਾਈਡ ਤੇ ਸੀ ਤੇ ਉਹ ਚਲਦੇ ਚਲਦੇ ਨਾ ਰੇਸ ਛੱਡ ਦੇ ਰਹੀ ਸੀ। ਉਹ ਛੱਡ ਰਹੀ ਸੀ, ਫਿਰ ਚੱਲ ਰਹੀ ਸੀ, ਛੱਡ ਰਹੀ ਸੀ, ਫਿਰ ਚੱਲ ਰਹੀ ਸੀ। ਨਾਲ ਮੇਰੀ ਇੱਕ ਸਵਾਰੀ ਸੀਗੀ।
ਮਤਲਬ ਤੁਸੀਂ ਕਿਤੇ ਰੋਕੀ ਤਾਂ ਨਹੀਂ ਸੀਗੀ ਕੋਈ ਸਵਾਰੀ ਚੱਕਣ ਨੂੰ ਕਿਤੇ?
ਨਹੀਂ, ਨਜਾਇਜ਼ ਨਹੀਂ ਆਪਾਂ ਰੋਕੀ ਜੀ, ਮੈਂ ਚਲਦੇ ਚਲਦੇ ਬੰਦ ਹੋ ਰਹੀ ਸੀ। ਮਗਰ ਇੱਕ ਦੂਜਾ ਆਟੋ ਵਾਲਾ ਸੀਗਾ, ਉਹਨੂੰ ਮੈਂ ਕਿਹਾ ਕਿ ਚੱਲ ਮਾੜਾ ਜਿਹਾ ਧੱਕਾ ਲਾ ਦੇ, ਅੱਗੇ ਨੂੰ ਕਰ ਦੇ। ਉਹਨੇ ਮੈਨੂੰ ਵੀ ਰੋਕਿਆ, ਨਾਲੇ ਉਹਨੂੰ ਵੀ ਰੋਕਿਆ। ਠੀਕ ਹੈ ਜੀ, ਉਸ ਤੋਂ ਬਾਅਦ ਇਹਨੇ ਮੈਨੂੰ ਪੁੱਠੇ ਸਿੱਧੇ ਗਾਲਾਂ ਕੱਢਣ ਲੱਗ ਗਿਆ, ਮਾਵਾਂ ਭੈਣਾਂ ਦੇ ਨਾਲ ਹੱਥ ਚੱਕਣ ਲੱਗ ਗਿਆ ਮੇਰੇ ਤੇ।
ਕੀ ਨਾਮ ਕੀ ਮੁਲਾਜ਼ਮ ਦਾ?
ਮੁਲਾਜ਼ਮ ਦਾ ਭਾਈ ਨਾਮ ਨਹੀਂ ਮੈਂ ਗੌਰ ਕੀਤਾ, ਪਰਮਜੋਤ।
ਪਰਮਜੋਤ ਹੈ, ਜੋ ਕਿ ਸਾਡੀ ਕਿਸੇ ਪ੍ਰਧਾਨਾਂ ਨਾਲ ਗੱਲ ਕਰਾ ਰਿਹਾ ਸੀਗਾ ਕਿ ਬਈ ਤੁਸੀਂ ਇਹ ਮੈਟਰ ਰਹਿਣ ਦਿਓ, ਤੁਸੀਂ ਗੱਲ ਕਰੋ, ਇਹਨਾਂ ਨੂੰ ਖਤਮ ਕਰ ਦਿਓ। ਠੀਕ ਹੈ, ਜੇ ਤੁਸੀਂ ਚੋਰ ਨਹੀਂ ਸੀਗੇ ਫਿਰ ਸਾਡੀ ਗੱਲ ਕਿਉਂ ਕਰਾਈ? ਕਿਉਂ ਗੱਲ ਕਰਾਈ ਤੁਸੀਂ? ਤੁਸੀਂ ਸੱਚੇ ਸੀਗੇ, ਖੜ੍ਹਦੇ ਉੱਥੇ। ਸਾਨੂੰ ਕਹਿੰਦੇ ਬਈ ਤੁਸੀਂ ਆ ਜਾਓ, ਆਪਾਂ ਮਿਲ ਕੇ ਗੱਲ ਕਰ ਲੈਂਦੇ ਆ। ਕਿਹੜੀ ਗੱਲ ਕਰਨੀ ਮਿਲ ਕੇ? ਇਹਦਾ ਮਤਲਬ ਇੱਦਾਂ ਹੀ ਹੈ, ਧੱਕਾ ਚੱਲਦਾ ਰਹੇਗਾ ਪੁਲਿਸ ਵਾਲਿਆਂ ਨਾਲ? ਜਿਹੜੇ ਪੁਲਿਸ ਵਾਲੇ ਧੱਕਾ ਕਰ ਰਹੇ ਆਮ ਲੋਕਾਂ ਨਾਲ, ਇਹ ਧੱਕਾ ਚੱਲਦਾ ਰਹੇਗਾ? ਮੈਂ ਜਿੰਨੇ ਵੀ ਆਪਣੇ ਆਟੋ ਭਰਾ ਹੈਗੇ ਮੇਰੇ, ਸਾਰੇ ਨੂੰ ਇੱਕੋ ਅਪੀਲ ਕਰਦਾ, ਜਿੱਥੇ ਇਹੋ ਜਿਹੇ ਸ਼ਰਾਰਤੀ ਪੁਲਿਸ ਅਫਸਰ ਧੱਕਾ ਕਰਦੇ ਆ, ਤੁਸੀਂ ਮੇਰਾ ਨੰਬਰ ਲਓ, ਠੀਕ ਹੈ, ਮੇਰੇ ਨਾਲ ਕੰਟੈਕਟ ਕਰੋ, ਮੈਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂੰਗਾ। ਜਿਹੜੇ ਇਹੋ ਜਿਹੇ ਪੁਲਿਸ ਅਫਸਰ ਆ, ਉਹਨਾਂ ਤੇ ਕਾਰਵਾਈ ਕਰਾਉਂਗੇ।
ਤੁਸੀਂ ਕਹਿ ਰਹੇ ਕਿ ਪੁਲਿਸ ਨੇ ਧੱਕੇਸ਼ਾਹੀ ਕੀਤੀ ਹੈ ਜਾਂ ਪੁਲਿਸ ਨੇ ਥੱਪੜ ਮਾਰਨ ਦੀ ਕੋਸ਼ਿਸ਼ ਵੀ ਕੀਤੀ ਜਾਂ ਮਾਰਿਆ ਵਾ?
ਮਾਰਿਆ।
ਮਾਰਿਆ ਵਾ। ਤੇ ਉਹਦੀ ਕੋਈ ਵੀਡੀਓ ਵਗੈਰਾ ਜਾਂ ਕੋਈ ਹੋਰ ਬੰਦਾ ਪ੍ਰੂਫ ਹੈਗਾ?
ਜਨਤਾ ਬੈਠੀ ਹੈ ਜੀ ਉੱਥੇ, ਜਿਹੜੀ ਆਮ ਲੋਕ ਬੈਠੇ ਆ, ਇਹ ਦੱਸ ਦੂਗੇ ਸਾਰੇ, ਇਹਨਾਂ ਨੇ ਵਿੱਚ ਹੀ ਥੱਪੜ ਮਾਰੇ ਆ, ਕੋਈ ਛੇ ਥੱਪੜ ਮਾਰੇ ਆ।
ਮਤਲਬ ਉਦੋਂ ਸਵਾਰੀ ਸੀਗੀ ਆਟੋ ਦੇ ਵਿੱਚ ਤੁਹਾਡੇ?
ਹਾਂਜੀ, ਇੱਕ ਸਵਾਰੀ ਸੀ ਮੇਰੇ ਤੋਂ।
ਅੱਛਾ, ਇੱਕ ਸਵਾਰੀ ਸੀ। ਕਿਹੜਾ ਸੀਗਾ ਬੰਦਾ?
ਉਹ ਮੁੰਡਾ ਹੋ ਰਿਹਾ ਜੀ।
ਬੁਲਾਓ ਉਹਨਾਂ ਨੂੰ, ਕਿੱਥੇ ਹੈਗੇ ਨੇ ਉਹ ਬੰਦੇ?
ਇੱਧਰ।
ਜੀ ਬਿਲਕੁਲ, ਈ ਰਿਕਸ਼ਾ ਜਿਹੜਾ ਆ ਡਰਾਈਵਰ ਜਿਹੜਾ ਕਹਿ ਰਿਹਾ ਕਿ ਉਸ ਤੋਂ ਸਵਾਰੀ, ਤੁਸੀਂ ਵਿੱਚ ਸਵਾਰੀ ਬੈਠੇ ਸੀ ਪਹਿਲਾਂ ਆਟੋ 'ਚ?
ਹਾਂਜੀ।
ਕੀ ਹੋਇਆ ਕੀ ਸੀ ਡਰਾਈਵਰ ਦੇ ਨਾਲ?
ਡਰਾਈਵਰ ਦੇ ਨਾਲ, ਡਰਾਈਵਰ ਸਾਈਡ ਤੇ ਖੜਾ ਸੀਗਾ, ਸਵਾਰੀ ਤੋਂ ਪੈਸੇ ਲੈ ਰਿਹਾ ਸੀਗਾ। ਪੈਸੇ ਲੈ ਕੇ ਜਿੱਦਾਂ ਹੀ ਨਿਕਲਿਆ, ਇਹ ਆਏ, ਆ ਕੇ ਬੈਠੇ ਆਟੋ 'ਚ, ਕਹਿੰਦੇ ਸਾਈਡ ਤੇ ਚਲੋ। ਸਾਈਡ ਤੇ ਗਏ, ਸਾਈਡ ਤੇ ਜਾ ਕੇ ਜਦੋਂ ਇਹਨੇ ਫੋਨ ਕਰਕੇ ਕਾਗਜ਼ ਮੰਗਾਉਣ ਦੀ ਕੋਸ਼ਿਸ਼ ਕੀਤੀ ਤਾਂ ਫੋਨ ਖੋਹ ਲਿਆ ਗਿਆ ਤੇ ਕੁੱਟਿਆ ਗਿਆ।
ਨਹੀਂ, ਮਤਲਬ ਈ ਰਿਕਸ਼ਾ ਕੋਈ ਝਟਕੇ ਮਾਰ ਰਿਹਾ ਸੀਗਾ, ਜਿਵੇਂ ਡਰਾਈਵਰ ਕਹਿ ਰਿਹਾ?
ਨਹੀਂ ਮਾਰਿਆ ਕੋਈ।
ਉਹ ਕਹਿ ਰਹੇ ਕਿ ਸਾਡਾ ਡਰਾਈਵਰ ਈ ਰਿਕਸ਼ਾ ਝਟਕਾ ਮਾਰ ਰਿਹਾ ਸੀ, ਡਰਾਈਵਰ ਧੱਕਾ ਲਾਉਣ ਨੂੰ ਕਿਹਾ, ਉਸ ਤੋਂ ਬਾਅਦ ਜਿਹੜਾ ਮਾਮਲਾ ਭਖਿਆ ਕਿ ਪੁਲਿਸ ਨੇ ਸਾਈਡ ਤੇ ਲਵਾ ਲਿਆ ਆਟੋ।
ਨਹੀਂ ਨਹੀਂ, ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ, ਆਟੋ ਵੀ ਬਿਲਕੁਲ ਵਧੀਆ ਚੱਲ ਰਿਹਾ ਹੈਗਾ ਵਾ।
ਨਹੀਂ ਦੇਖੋ, ਇਹ ਸਵਾਰੀ ਸੀ, ਇਹਨੂੰ ਪਤਾ ਨਹੀਂ। ਜਿਹੜਾ ਆਟੋ ਚੱਲਦੇ ਚੱਲਦੇ ਬੰਦ ਹੋ ਗਿਆ, ਜਿੱਥੇ ਰੋਕਿਆ ਨਾ ਉੱਥੇ ਕੋਈ ਸਵਾਰੀ ਨਹੀਂ ਸੀਗੀ, ਕੋਈ ਕੁਛ ਨਹੀਂ ਸੀਗਾ ਉੱਥੇ। ਆਟੋਮੈਟਿਕ ਕਿਉਂਕਿ ਬੈਟਰੀ ਚਾਰਜ ਮੁੱਕ ਗਿਆ ਹੋਣਾ, ਠੀਕ ਹੈ, ਉਸ ਕਰਕੇ ਉਹ ਆਟੋ ਬੰਦ ਹੋ ਗਿਆ। ਆਟੋ ਬੰਦ ਹੋ ਗਿਆ ਤੇ ਫਿਰ ਉਹ ਜਿਹੜਾ ਪਿੱਛੇ ਆਟੋ ਵਾਲਾ ਸੀਗਾ, ਉਹਨੂੰ ਇਹਨੇ ਕਿਹਾ ਵੀ ਤੁਸੀਂ ਲੱਤ ਲਾ ਦਿਓ, ਅੱਗੇ ਕਰ ਦਿਓ ਥੋੜਾ, ਕਿ ਡਰਾਈਵਰ ਆ ਰਿਹਾ, ਉਹ ਲੈ ਜਾਊਗਾ, ਠੀਕ ਹੈ। ਇਹ ਡਰਾਈਵਰ ਦੇ ਖਾਤਿਰ ਇਹ ਰੁਕ ਗਏ। ਰੁਕਣ ਤੋਂ ਬਾਅਦ ਇਹਨਾਂ ਦਾ ਪ੍ਰਾਈਵੇਟ ਬੰਦਾ ਆਇਆ। ਪ੍ਰਾਈਵੇਟ ਬੰਦਾ ਆਇਆ, ਕਹਿੰਦਾ ਵੀ ਆ ਜਾਓ, ਆਟੋ ਸਾਈਡ ਤੇ ਲਾਓ। ਸਾਈਡ ਤੇ ਲਾਇਆ ਆਟੋ, ਠੀਕ ਹੈ। ਸਾਈਡ ਤੋਂ ਲਾਉਣ ਤੋਂ ਬਾਅਦ ਉਹਨਾਂ ਦੀ ਹੱਥ ਚੱਕਦਾ ਇਹਨਾਂ ਦੇ ਉੱਪਰ, ਹੱਥ ਚੱਕਦਾ। ਹੁਣ ਜਿਹੜੇ ਇਹਨਾਂ ਦੇ ਆਟੋ ਵਾਲੇ ਬੰਦੇ ਇਹਨਾਂ ਜਿਹੜੇ ਰੋਕੇ ਆ, ਉਹ ਇਹਨਾਂ ਨੂੰ ਉੱਥੇ ਖੜਾਉਣ ਦਾ ਕੁਛ ਨਹੀਂ ਕਹਿੰਦੇ। ਜਿਹੜਾ ਹਾਂਜੀ।
ਜਿਹੜੇ ਈ ਰਿਕਸ਼ੇ ਪਿੱਛੇ ਖੜੇ ਨੇ, ਇਸ ਤਰ੍ਹਾਂ ਹੀ ਖੜੇ ਨੇ? ਆਓ ਕੈਮਰਾ, ਮੈਂ ਕੈਮਰਾ ਨੂੰ ਕਹਾਂਗਾ।
ਆਹ ਜਿਹੜੇ ਆਟੋ ਆ ਨਾ, ਇਹ ਪ੍ਰਸ਼ਾਸਨ ਦੇ ਜਿਹੜੇ ਸਤਿਕਾਰਯੋਗ ਨੇ, ਇਹਨਾਂ ਦੇ ਜਿਹੜਾ ਇਹਨਾਂ ਦਾ ਚਲਾਨ ਨਹੀਂ ਹੁੰਦਾ, ਉਹ ਬੰਦੇ ਇਹਨਾਂ ਨੇ ਖੜਾ ਕੇ ਇੰਟਰਵਿਊ ਦਵਾ ਰਹੇ ਆ। ਆਪਣੇ ਆਪ ਨੂੰ ਸਾਫ ਸੁਥਰਾ ਸਾਬਿਤ ਕਰਨ ਨੂੰ। ਜਨਤਾ ਤੋਂ ਪੁੱਛੋ, ਜਿਨ੍ਹਾਂ ਦੇ ਮੂਹਰੇ ਮਾਰਿਆ, ਇਹਨਾਂ ਨੂੰ ਕੀ ਪੁੱਛ ਰਹੇ ਹੋ? ਇਹ ਤਾਂ ਡਰਦੇ ਮਾਰੇ ਉਹਨਾਂ ਨੂੰ ਬਿਆਨ ਦੇ ਰਿਹਾ ਕਿ ਭਈ ਮੇਰਾ ਚਲਾਨ ਨਾ ਹੋ ਜਾਵੇ, ਠੀਕ ਹੈ। ਇਹੋ ਜਿਹੇ ਪੁਲਿਸ ਅਫਸਰ ਧੱਕਾ ਕਰਦੇ ਆ ਲੋਕ, ਆਮ ਲੋਕਾਂ ਨਾਲ।
ਮਤਲਬ ਇਹ ਕਹਿਣ ਦਾ ਮਤਲਬ ਹੈ ਕਿ ਇੱਥੇ ਕੋਈ ਆਮ ਈ ਰਿਕਸ਼ਾ ਵਾਲਾ ਕੋਈ ਆਟੋ ਖੜਾ ਲਵੇ ਤੇ ਉਹਦਾ ਚਲਾਨ ਕੀਤਾ ਜਾਂਦਾ, ਤੇ ਇਹ ਜਿਹੜੇ ਦੋ ਈ ਰਿਕਸ਼ੇ ਖੜੇ ਨੇ?
ਬਿਲਕੁਲ ਚਲਾਨ ਕੀਤਾ ਜਾਂਦਾ। ਉਹ ਆਟੋ ਵਾਲੇ ਦੇ ਕਿਉਂ ਨਹੀਂ ਚਲਾਨ ਹੋ ਰਹੇ? ਉਹ ਆਟੋ ਵਾਲੇ ਦੇ ਕਿਉਂ ਨਹੀਂ ਚਲਾਨ ਹੋ ਰਹੇ? ਬਿਲਕੁਲ ਚੌਕ ਦੇ ਉੱਪਰ ਖੜੇ ਹੋ, ਦੇਖੋ ਤੁਸੀਂ ਕੈਮਰਾ।
ਨਾਮ ਕੀ ਦੱਸਿਆ ਸੀ ਮੁਲਾਜ਼ਮ ਦਾ, ਤੁਸੀਂ ਆਈਓ ਕੌਣ?
ਪ੍ਰਭਜੋਤ ਨੇ ਐਸਆਈ। ਉਹ ਦੇਖੋ, ਉਹ ਗੱਡੀਆਂ ਲੱਗੀਆਂ ਰੋਡਾਂ ਦੇ ਉੱਪਰ, ਹਾਈਵੇ ਦੇ ਉੱਤੇ ਗੱਡੀਆਂ ਲੱਗੀਆਂ, ਆਟੋ ਲੱਗੇ ਆ, ਪਰ ਇਹਨਾਂ ਵੱਲੋਂ ਕੁਝ ਨਹੀਂ ਕੀਤਾ ਜਾਂਦਾ।
ਜੀ ਬਿਲਕੁਲ, ਗੱਲਬਾਤ ਕੀਤੀ ਗਈ ਹੈ ਜਿਵੇਂ ਕਿ ਪਬਲਿਕ
ਇਹ ਇਹਨਾਂ ਦੇ ਹੱਕ 'ਚੋਂ ਬੰਦੇ ਦੇ ਰਹੇ ਆ। ਇੱਥੇ ਦੇਖਿਓ, ਰੋਜ਼ ਆਟੋ ਖੜੇ ਹੋਗੇ, ਕੋਈ ਚਲਾਨ ਨਹੀਂ ਹੋਏਗਾ ਉਹਨਾਂ ਦਾ। ਜਿਹੜੇ ਆਮ ਲੋਕ ਹੈ ਨਾ, ਗਰੀਬ ਲੋਕ, ਉਹਨਾਂ ਦਾ ਚਲਾਨ ਹੋਏਗਾ। ਉਹਨਾਂ ਨਾਲ ਧੱਕਾ ਕਰੂਗੇ, ਉਹਨਾਂ ਨੂੰ ਕੁੱਟੂਗੇ।
ਗੱਲਬਾਤ ਕਰਦੇ ਹਾਂ, ਪ੍ਰਭਜੋਤ ਏਐਸਆਈ ਵੀ ਮੌਕੇ ਤੇ ਡਿਊਟੀ ਤੇ ਤੈਨਾਤ ਮੌਜੂਦ ਹੈਗੇ ਨੇ, ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਵੀ। ਥੋੜਾ ਕੈਮਰਾ ਕਿੱਧਰ ਕਰ? ਸੋ ਗੱਲਬਾਤ ਕਰਦੇ ਹਾਂ ਇੱਥੇ ਦੇ ਪ੍ਰਭਜੋਤ ਜੋ ਏਐਸਆਈ ਹੈਗੇ ਨੇ, ਮੌਕੇ ਤੇ ਡਿਊਟੀ ਆਪਣੀ ਕਰ ਰਹੇ ਨੇ ਤੈਨਾਤ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਵੀ ਅਕਸਰ ਸਾਰਾ ਮਾਮਲਾ ਹੈ ਕੀ ਸੀ, ਵੀ ਈ ਰਿਕਸ਼ੇ ਵਾਲਿਆਂ ਨੂੰ ਕਿਸ ਗੱਲ ਤੋਂ ਇਹਨਾਂ ਨੇ ਰੋਕਿਆ ਸੀਗਾ, ਉਸ ਦਾ ਕਾਰਨ ਕੀ ਸੀਗਾ ਜਿਸ ਦਾ ਆਰੋਪ ਲਗਾਇਆ ਕਿ। ਸਰ, ਮਾਮਲਾ ਦਰਅਸਲ ਹੈ ਕੀ ਸੀ ਸਾਰਾ?
ਮਾਮਲਾ ਭਾਜੀ ਕੋਈ ਨਹੀਂ, ਇਹ ਆਟੋ ਵਾਲੇ ਉਹ ਉੱਥੇ ਵੇਰਕਾ ਦੇ ਅਗਲੇ ਪਾਸੇ ਡਬਲ ਲਾਈਨ ਲਾ ਕੇ ਖੜੇ ਹੋਏ ਸੀਗੇ। ਪਹਿਲਾਂ ਜਿਹੜੀ ਲਾਈਨ ਲੱਗੀ, ਉਸ ਤੋਂ ਬਾਅਦ ਦੋ ਆਟੋ ਵਾਲੇ ਆਹਮਣੇ ਸਾਹਮਣੇ ਖੜ ਕੇ ਆਪਸ 'ਚ ਗੱਲਾਂ ਕਰ ਰਹੇ ਸੀਗੇ। ਮੈਂ ਇਹਨਾਂ ਨੂੰ ਕਾਫੀ ਟਾਈਮ ਦੇਖਦਾ ਰਿਹਾ, ਮੈਂ ਇਹਨਾਂ ਕੋਲ ਚੱਲ ਕੇ ਗਿਆ। ਮੈਂ ਕਿਹਾ, ਕਾਕਾ ਆਪਣੇ ਕਾਗਜ਼ ਕੱਢ ਲਓ, ਸਾਈਡ ਤੇ ਲਾ ਲਓ। ਮੈਂ ਸਾਈਡ ਤੇ ਇੱਥੇ ਆਪਣੇ ਕੋਲ ਵਾਲੇ ਉਹਨਾਂ ਨੂੰ ਰੋਕ ਲਿਆ। ਮੈਂ ਇੱਕ ਟਰੱਕ ਦਾ ਚਲਾਨ ਕਰ ਰਿਹਾ ਸੀ। ਉਸ ਟਰੱਕ ਦਾ ਮੈਂ ਜਦੋਂ ਚਲਾਨ ਕੀਤਾ, ਉਹਦੇ ਬਾਰੇ ਮੈਂ ਇਹਨਾਂ ਨੂੰ ਕਿਹਾ ਵੀ ਕਾਕਾ, ਤੁਹਾਡਾ ਰੋਂਗ ਪਾਰਕਿੰਗ ਦਾ ਮੈਂ ਚਲਾਨ ਕਰਨਾ, ਆਪਣਾ ਚਲਾਨ ਕਰਾ ਲਓ। ਇਹਨਾਂ ਨੇ ਕਿਸੇ ਆਪਣੇ ਕੋਈ ਸ਼ਿਵ ਸੈਨਾ ਦੇ ਪ੍ਰਧਾਨ ਸੀ, ਪਤਾ ਨਹੀਂ ਕੌਣ, ਮੈਨੂੰ ਫੋਨ ਤੇ ਨਹੀਂ ਮੈਂ ਜਾਣਦਾ, ਮੇਰੇ ਉਹਨਾਂ ਨਾਲ ਗੱਲ ਹੋਈ। ਮੈਂ ਇਹਨੂੰ ਖੜਾ ਕਰਤਾ, ਮੈਂ ਕਿਹਾ ਵੀ ਮੈਂ ਚਲਾਨ ਕਰਨਾ, ਮੈਂ ਇੱਦਾਂ ਬੋਲਿਆ। ਉਹ ਜਦੋਂ ਟਰੱਕ ਤੋਰਿਆ, ਉਸ ਤੋਂ ਬਾਅਦ ਮੈਂ ਇਹਨਾਂ ਨੂੰ ਓਬਲਾਈਜ਼ ਕਰਤਾ, ਮੈਂ ਸਮਝਾਤਾ, ਮੈਂ ਕਿਹਾ, ਬੇਟਾ ਦੁਬਾਰਾ ਗਲਤੀ ਕੀਤੀ ਮੈਂ ਤੁਹਾਡਾ ਬੰਦ ਵੀ ਕਰੂੰਗਾ।
ਨਾ ਮੈਂ ਇਹਨਾਂ ਦਾ ਕੋਈ ਚਲਾਨ ਕੀਤਾ, ਨਾ ਇਹਨਾਂ ਨੂੰ। ਇਹ ਕਹਿੰਦੇ ਮੈਨੂੰ ਮਾਰਿਆ, ਮੈਂ ਕੋਈ ਮਾਰਿਆ ਨਹੀਂ।
ਉਹ ਜਿਸ ਤਰ੍ਹਾਂ ਆਰੋਪ ਲਗਾ ਰਹੇ ਨੇ ਥੱਪੜ ਮਾਰਨ ਦਾ, ਕੋਈ ਥੱਪੜ ਥੁੱਪੜ ਮਾਰਿਆ ਗਿਆ ਇਸ ਤਰ੍ਹਾਂ?
ਭਾਜੀ, ਮੈਂ ਕਹਿੰਦਾ, ਇਹ ਕਹਿੰਦੇ ਮੇਰੇ ਤੋਂ ਪ੍ਰੂਫ ਆ, ਮੈਂ ਨਾ ਇੱਕ ਵੀ ਪ੍ਰੂਫ ਦੇ ਦੇਣ, ਮੈਂ ਇਹਨਾਂ ਦਾ ਦੇਣਦਾਰ ਬੈਠਾ ਆ। ਮੈਂ ਕੋਈ ਹਰਕਤ ਕੀਤੀ ਨਹੀਂ। ਮੈਂ ਤਾਂ ਇਹਨਾਂ ਦਾ ਚਲਾਨ ਵੀ ਨਹੀਂ ਇਵਨ ਕੀਤਾ ਜੀ। ਜਦੋਂ ਮੈਨੂੰ ਫੋਨ ਆ ਗਿਆ ਇਹਨਾਂ ਦੇ ਕਿਸੇ ਬੰਦੇ ਦਾ, ਉਹਨੇ ਮੈਨੂੰ ਸੀਨੀਅਰ ਨੇ ਕਿਹਾ ਵੀ ਭਾਜੀ ਕੋਈ ਨਹੀਂ, ਜਾਣ ਦਿਓ, ਮੈਂ ਘੂਰ ਦਿੰਦਾ। ਮੈਨੂੰ ਭੇਜ ਦਿੱਤਾ ਉਸ ਵੇਲੇ। ਇਹਨੂੰ ਗਿਆ ਨੂੰ ਮੈਨੂੰ ਅੱਧਾ ਪੌਣਾ ਘੰਟਾ ਹੋ ਗਿਆ, ਉਸ ਤੋਂ ਬਾਅਦ ਆਏ ਆ ਇਹਨਾਂ ਦੇ। ਫੇਰ ਮੈਨੂੰ ਕਿਸੇ ਪ੍ਰਧਾਨ ਸਾਹਿਬ ਦਾ ਫੋਨ ਆਇਆ, ਮੇਰੇ ਕੋਲ ਆਹ ਨੰਬਰ ਆ। ਮੈਨੂੰ ਉਹਨਾਂ ਨੇ ਫੋਨ ਕੀਤਾ, ਕਹਿੰਦਾ ਮੈਂ ਤੁਹਾਡਾ ਕੰਟਰੋਲ ਰੂਮ ਦਾ ਨੰਬਰ ਲਿਆ ਵੀ ਸਾਡੇ ਬੰਦਿਆਂ ਨੂੰ ਤੁਸੀਂ ਇੱਦਾਂ ਕੀਤਾ। ਮੈਂ ਕਿਹਾ ਇੱਦਾਂ ਦੀ ਕੋਈ ਗੱਲ ਨਹੀਂ। ਕਹਿੰਦੇ ਚੱਲ ਮੇਰੇ ਨਾਲ ਗੱਲ ਕਰਾ ਦਿਓ। ਮੈਂ ਉੱਥੇ ਜਾ ਕੇ ਗੱਲ ਕਰਾਈ ਆ, ਇਹਨਾਂ ਨੇ ਪਤਾ ਨਹੀਂ ਉਹਨਾਂ ਕੀ ਗੱਲ ਕੀਤੀ ਕੀ ਨਹੀਂ ਕੀਤੀ।
ਜਿਹੜੇ ਆ ਤੁਹਾਡੇ ਪਿੱਛੇ ਦੋ ਈ ਰਿਕਸ਼ੇ ਖੜੇ ਨੇ, ਇਹ ਕਿਸ ਗੱਲ ਤੋਂ ਰੋਕੇ ਗਏ?
ਕਿਹੜੇ ਸਰ?
ਆ ਜਿਹੜੇ ਪਿੱਛੇ ਦੋ ਈ।
ਇਹ ਮੈਂ ਨਹੀਂ ਰੋਕੇ ਨਾ ਕਿਸੇ ਗੱਲ ਤੋਂ ਰੁਕੇ ਹੋਏ ਆ।
ਮਤਲਬ ਇਹ ਉਸ ਤਰ੍ਹਾਂ ਖੜੇ ਹੋਏ ਨੇ, ਉਹ ਕਹਿ ਰਹੇ ਨੇ ਵੀ ਇਹ ਵੀ ਇਸ ਤਰ੍ਹਾਂ ਹੀ ਪੁਲਿਸ ਮੁਲਾਜ਼ਮ ਖੁਦ ਇੱਥੇ ਖੜਾਉਂਦੇ ਨੇ ਈ ਰਿਕਸ਼ੇ, ਉਹਨਾਂ ਦਾ ਚਲਾਨ ਹੁੰਦਾ ਨਹੀਂ, ਸਾਡਾ ਚਲਾਨ ਕਰ ਦਿੰਦੇ।
ਸਾਡੇ ਸੀਨੀਅਰ ਅਫਸਰਾਂ ਤੋਂ ਪੁੱਛੋ, ਅਸੀਂ ਸਵੇਰ ਤੋਂ ਸ਼ਾਮ ਦਾ ਆਟੋਆਂ ਦੇ ਕਿੰਨੇ ਚਲਾਨ ਕਰਦੇ ਆ। ਇਹਨਾਂ ਦਾ ਕਿਹੜਾ ਮੈਂ ਕੀਤਾ ਚਲਾਨ ਸਰ? ਤੁਸੀਂ ਇਹ ਸੋਚੋ ਕਿ ਇਹਨਾਂ ਦਾ ਚਲਾਨ ਹੋਇਆ, ਮੈਂ ਇਹਨਾਂ ਦਾ ਵੀ ਨਹੀਂ ਕੀਤਾ ਜੀ। ਮੈਂ ਘੂਰ ਕੇ ਛੱਡਤਾ, ਇੱਕ ਵਾਰੀ ਵਾਰਨਿੰਗ ਕਰਤੀ ਵੀ ਦੁਬਾਰਾ ਆਏ ਮੈਂ ਦੁਬਾਰਾ ਫਿਰ ਬੰਦ ਕਰੂੰਗਾ। ਇਹਨਾਂ ਤੋਂ ਪੁੱਛੋ ਚਲਾਨ ਕੀਤਾ, ਜੇ ਮੰਨ ਲਓ ਇਹਨਾਂ ਦਾ ਨਹੀਂ ਕੀਤਾ, ਮੈਂ ਉਹਨਾਂ ਦਾ ਵੀ ਨਹੀਂ ਕੀਤਾ ਹੈਗਾ। ਬੰਦਾ ਕਹਿੰਦਾ ਵੀ ਕਿਸੇ ਹੋਰ ਦਾ ਛੱਡਤਾ, ਸਾਡਾ ਕਰਤਾ, ਮੈਂ ਨਹੀਂ, ਮੈਂ ਇਹਨਾਂ ਦਾ ਵੀ ਨਹੀਂ ਵੀਰ ਜੀ ਚਲਾਨ ਕੀਤਾ।
ਜੀ, ਇਹ ਪ੍ਰਭਜੀਤ ਤੇ ਏਐਸਆਈ ਨੇ ਜੋ ਮੌਕੇ ਤੇ ਵੇਰਕਾ ਮਿਲਕ ਪਲਾਂਟ ਚੌਂਕ ਦੇ ਵਿੱਚ ਜਿਹੜੀ ਆਪਣੀ ਤੈਨਾਤ ਡਿਊਟੀ ਨਿਭਾ ਰਹੇ ਨੇ, ਲੇਕਿਨ ਉਹਨਾਂ ਨੇ ਦੱਸਿਆ ਕਿ ਅਸੀਂ ਇਹਨਾਂ ਨੂੰ ਇੱਕ ਘੂਰੀ ਵੱਟੀ ਸੀ, ਲੇਕਿਨ ਇੱਥੇ ਈ ਰਿਕਸ਼ਾ ਨਾ ਖੜਾਓ, ਲੇਕਿਨ ਇਹਨਾਂ ਨੇ ਘੂਰੀ ਵੱਟੀ, ਕੋਈ ਥੱਪੜ ਮਾਰਨ ਦਾ ਇਹ ਕਹਿ ਰਹੇ ਨੇ, ਕੋਈ ਇਸ ਤਰ੍ਹਾਂ ਦਾ ਗਲਤ ਆਰੋਪ ਉਹਨਾਂ ਵੱਲੋਂ ਲਗਾਇਆ ਜਾ ਰਿਹਾ। ਸੋ ਅਗਲੀ ਅਪਡੇਟ ਜਲਦੀ ਹਾਜ਼ਰ ਹੋਵਾਂਗੇ, ਤੁਸੀਂ ਬਣੇ ਰਹੋ The Chirag News ਚੈਨਲ ਦੇ ਨਾਲ।